ਦੋਸਤੋ, ਇੱਕ ਵਾਰ ਫਿਰ ਅਸੀਂ ਤੁਹਾਡੇ ਨਾਲ ਜੁੜੇ ਹਾਂ ਸ਼ੰਭੂ ਕਿਸਾਨ ਮੋਰਚੇ ਤੋਂ ਤੇ ਇਸ ਵੇਲੇ ਮੇਰੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਡੇ ਆਗੂ ਸਤਨਾਮ ਸਿੰਘ ਪੰਨੂ ਸਾਹਿਬ ਮੌਜੂਦ ਨੇ। ਪੰਨੂ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਜੀ ਜੀ ਦੋਸਤੋ, ਤੁਸੀਂ ਜਾਣਦੇ ਹੋ ਸਰਵਣ ਸਿੰਘ ਪੰਧੇਰ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਿਨ੍ਹਾਂ ਦਾ ਇਹ ਪ੍ਰੋਗਰਾਮ ਹੈ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਨਾਲ ਹੈ, ਜੋ ਉੱਤਰ ਭਾਰਤ ਦਾ 18 ਜਥੇਬੰਦੀਆਂ ਦਾ ਤਾਲਮੇਲ ਸੰਗਠਨ ਬਣਿਆ ਹੋਇਆ। ਇਹ ਇੱਕ ਪ੍ਰੋਗਰਾਮ ਸੀ ਸਾਰੇ ਸੰਗਠਨ ਦਾ ਦਿੱਲੀ ਜਾਣ ਦਾ। ਪੰਨੂ ਸਾਹਿਬ ਸਾਡੇ ਨਾਲ ਨੇ। ਪੰਨੂ ਸਾਹਿਬ, ਹੁਣ ਆਪਾਂ ਇਸ ਮੋਰਚੇ ਨੂੰ ਅੱਗੇ ਕਿਵੇਂ ਦੇਖ ਸਕਦੇ ਹਾਂ? ਤੁਹਾਡਾ ਪ੍ਰੋਗਰਾਮ ਸੀ ਦਿੱਲੀ ਜਾਣ ਦਾ।
ਦੇਖੋ, ਜਿਹੜਾ ਦੋਨੋਂ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਉਹ ਦਿੱਲੀ ਜਾਣ ਦਾ ਵਾ।
ਜੀ।
ਅਸਲ 'ਚ ਕੀ ਆ ਵੀ ਜਿਹੜੀ ਮੋਦੀ ਦੀ ਸਰਕਾਰ ਹੈ, ਸੈਂਟਰ ਦੀ ਸਰਕਾਰ, ਕੇਂਦਰ ਸਰਕਾਰ, ਇਹ ਗੈਰ ਲੋਕਤੰਤਰੀ ਤਰੀਕਾ ਅਪਣਾ ਕੇ ਜਿਹੜਾ ਵਾ ਉਹ ਲੋਕਤੰਤਰ ਦਾ ਘਾਣ ਕਰ ਰਿਹਾ ਆ।
ਹੂੰ
ਜਦੋਂ ਕਿ ਅਸੀਂ ਪ੍ਰੋਟੈਸਟ ਕਰਨਾ ਹਰ ਇੱਕ ਨਾਗਰਿਕ ਦਾ ਹੱਕ ਆ ਆਪਣੀਆਂ ਮੰਗਾਂ ਵਾਸਤੇ। ਆੜਾ ਇਹਨਾਂ ਨੇ ਜੋ ਵੀ ਰੋਕਾਂ ਲਾਈਆਂ ਵਾ ਇਹ ਗੈਰ ਕਾਨੂੰਨੀ ਆ, ਜਿਹੜੀਆਂ 9-10 ਤਰੀਕ ਤੋਂ ਲੋਕਾਂ ਫਰਵਰੀ ਤੋਂ ਲਾ ਕੇ ਬੈਠੇ ਹੋਏ ਆ।
ਹੂੰ
ਤੇ ਜਿਹੜਾ ਦਿੱਲੀ ਦੇ ਵਿੱਚ ਸਾਡਾ ਪ੍ਰੋਟੈਸਟ ਕਰਦਾ, ਸਾਡਾ ਇਹੀ ਆ ਜਾਂ ਸਾਡੀਆਂ ਮੰਗਾਂ ਮੰਨ ਲਓ, ਮੰਗਾਂ ਦਾ ਐਲਾਨ ਕਰ ਦਿਓ, ਨਹੀਂ ਤੇ ਫਿਰ ਦਿੱਲੀ ਸਾਨੂੰ ਪ੍ਰੋਟੈਸਟ ਕਰਨ ਦਾ ਹੱਕ ਦਿਓ, ਸਾਡਾ ਪ੍ਰੋਟੈਸਟ ਕਰਨ ਦਾ ਹੱਕ ਬਣਦਾ ਵਾ। ਤੇ ਅਸੀਂ ਦਿੱਲੀ ਜਿਸ ਤਰ੍ਹਾਂ ਹੁਣ 3 ਮੀਟਿੰਗਾਂ ਹੋ ਚੁੱਕੀਆਂ, ਤਿੰਨਾਂ ਮੀਟਿੰਗਾਂ ਦੇ ਵਿੱਚ ਕੋਈ ਵੀ ਜਿਹੜਾ ਕੋਈ ਕਿਸੇ ਗੱਲ ਕਿਸੇ ਬੰਨੇ ਨਹੀਂ ਲੱਗੀ। ਤੇ ਹੋਰ ਵੀ ਇਹਨਾਂ ਇੱਕ ਮੀਟਿੰਗ 18 ਤਰੀਕ ਦੀ ਫੇਰ ਰੱਖੀ ਹੋਈ ਆ। ਮੰਨ ਲਓ ਜੇ ਸਾਡੀਆਂ ਮੰਗਾਂ ਨਹੀਂ ਮੰਨਦੇ ਤੇ ਦਿੱਲੀ ਕੂਚ ਸਾਡਾ ਉਸੇ ਤਰ੍ਹਾਂ ਕਾਇਮ ਹੈ, ਅਸੀਂ ਦਿੱਲੀ ਜਾਵਾਂਗੇ।
ਤੁਸੀਂ ਰਾਤ ਮੀਟਿੰਗ ਦੇ ਵਿੱਚ ਮੌਜੂਦ ਸੀ?
ਨਹੀਂ, ਮੈਂ ਮੀਟਿੰਗ 'ਚ ਮੌਜੂਦ ਨਹੀਂ ਸੀ
ਜੀ। ਤੇ ਹੁਣ ਰਾਤ ਵੈਸੇ ਕੋਈ ਜਾਣਕਾਰੀ ਹੋਵੇ, ਮੀਟਿੰਗ ਦੇ ਵਿੱਚ ਕੀ ਕੁਝ ਡਿਸਕਸ ਹੋਇਆ?
ਹਾਂ, ਮੀਟਿੰਗ 'ਚ ਵੇਖੋ ਇਹੋ ਡਿਸਕਸ ਹੋਇਆ, ਉਹਨਾਂ ਨੇ ਕਿਹਾ ਵੀ ਇਹ ਕਮੇਟੀ ਬਣਾ ਲਓ ਜਿਹੜੀ MSP ਦੀ ਹੈਗੀ ਆ 23 ਫਸਲਾਂ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਤੇ, ਉਹ ਤੇ ਇੱਕ ਕਮੇਟੀ ਬਣਾ ਲਓ, ਡਾਕਟਰ ਸਵਾਮੀਨਾਥਨ ਤੇ ਕਮੇਟੀ ਬਣਾ ਲਓ। ਉਹ ਕਮੇਟੀ ਇੱਧਰ ਅਸੀਂ ਇੱਧਰ ਸਾਡੇ ਆਗੂ ਨੇ ਰੱਦ ਕੀਤੀ ਹੈ, ਕਿਉਂਕਿ ਕਮੇਟੀਆਂ ਅੱਗੇ ਹੀ ਬਣੀਆਂ ਹੋਈਆਂ।
ਹੂੰ
ਪਹਿਲਾਂ ਵੀ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਦੇ ਇਹਨਾਂ ਕੋਲ ਪਈ ਹੋਈ ਹੈ। ਜਿਹੜੀ 23 ਫਸਲਾਂ ਖਰੀਦ ਦੀ ਗਰੰਟੀ ਦਾ ਅਸੀਂ ਕਾਨੂੰਨ ਦੀ ਅਸੀਂ ਆਪਣੀ ਜਿਹੜੀ ਆ ਇਹ ਮੰਗ ਰਹੇ ਹਾਂ ਵੀ ਸਾਨੂੰ ਘੱਟੋ ਘੱਟ ਇਸ ਭਾਅ ਦੇ ਉੱਤੇ ਉਹਦੀ ਛੋਟੀ ਦੇ ਦਿਓ ਵੀ ਇਹ ਭਾਅ ਤੇ ਖਰੀਦੀ ਜਾਊਗੀ, ਕੋਈ ਪ੍ਰਾਈਵੇਟ ਖਰੀਦ ਲੇ, ਕੋਈ ਸਰਕਾਰ ਖਰੀਦ ਲੇ, ਉਹਦੇ ਉੱਤੇ ਜਿਹੜਾ ਕਮੇਟੀ ਬਣਾਉਣ ਦੀ ਲੋੜ ਨਹੀਂ।
ਹੂੰ
ਫਿਰ 2011 ਜਿਹੜਾ ਮੁੱਖ ਮੰਤਰੀ ਸੀ ਜੋ ਨਰਿੰਦਰ ਮੋਦੀ, ਪ੍ਰਧਾਨ ਮੰਤਰੀ ਜੀ ਨਰਿੰਦਰ ਗੁਜਰਾਤ ਦੇ ਮੁੱਖ ਮੰਤਰੀ ਸੀ, ਉਦੋਂ ਦੀ ਉਹਨਾਂ ਦੀ ਰਿਪੋਰਟ ਆਪਦੀ ਪਈ ਹੋਈ, ਉਹ ਟੇਬਲ ਤੇ ਪਈ ਹੋਈ ਹੈ, 2018 'ਚ ਪਈ ਹੋਈ ਹੈ।
ਗੁਜਰਾਤ ਦੇ ਸੀ ਉਦੋਂ।
ਇਸ ਕਰਕੇ ਕਮੇਟੀਆਂ ਸਾਡਾ ਵਿਸ਼ਵਾਸ ਨਹੀਂਗਾ। ਕਮੇਟੀ ਬਣਾਉਣ ਦਾ ਪ੍ਰਧਾਨ ਮੰਤਰੀ ਨੇ ਪਹਿਲਾਂ ਵੀ 2021 ਦੇ ਵਿੱਚ ਵੀ ਵਾਅਦਾ ਕੀਤਾ ਸੀ, ਪਰ ਕਮੇਟੀ ਨਾਲ ਕੁਝ ਨਹੀਂ ਨਿਕਲਣਾ। ਕਮੇਟੀ ਦਾ ਰੱਦ ਆ। ਸਾਡੀ ਮੰਗ ਇੱਕ ਹੀ ਆ ਵੀ ਜਾਂ ਤੇ ਇਹਦਾ ਨੋਟੀਫਿਕੇਸ਼ਨ ਕਰ ਦਿਓ,
ਫਿਰ ਡੈਡਲਾਈਨ ਕਿਵੇਂ ਬਣੀ ਮੀਟਿੰਗ ਦੇ ਅਖੀਰ ਦੇ ਵਿੱਚ ਜਾ ਕੇ?
ਹਾਂ, ਜਿਹੜੀ ਨੋਟੀਫਿਕੇਸ਼ਨ ਕਰ ਦਿਓ ਜਾਂ ਇਹਦਾ ਵਿਧਾਨ ਆਪਣਾ ਪਾਰਲੀਮੈਂਟ ਦਾ ਸੈਸ਼ਨ ਸੱਦ ਕੇ ਤੇ ਇਹਦਾ ਕਾਨੂੰਨ ਪਾਸ ਕਰੋ ਜਿਹੜੀ 23 ਫਸਲਾਂ ਦੀ ਖਰੀਦ ਦੀ ਗਰੰਟੀ ਦਾ। ਡੈਡਲਾਈਨ ਇਹੀ ਆ ਵੀ ਉਹ ਇਹਨਾਂ ਜਿਹੜੀਆਂ ਮੇਨ ਮੰਗਾਂ ਵਾ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਹੋ ਗਿਆ, ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਹੋ ਗਈ, ਜਾਂ 23 ਫਸਲਾਂ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਹੋ ਗਿਆ, ਜਾਂ ਲੈਂਡ ਐਕਵੀਜ਼ੀਸ਼ਨ ਐਕਟ ਹੋ ਗਿਆ, ਜਾਂ ਹੋਰ ਜਿਹੜੀਆਂ ਪ੍ਰਮੁੱਖ ਮੰਗਾਂ, ਉਹਨਾਂ ਤੇ ਕੋਈ ਗੱਲ ਨਹੀਂ ਕਰਨਾ ਚਾਹੁੰਦੇ। ਉਹ ਨਿੱਕੀਆਂ ਮੋਟੀਆਂ ਗੱਲਾਂ ਤੇ ਉੱਥੇ ਉਹਨਾਂ ਗੱਲਾਂ ਤੇ ਕਰੀ ਜਾ ਰਹੇ ਆ। ਇਸ ਕਰਕੇ ਉਹਦੇ 'ਚ ਫਿਰ ਇਹੀ ਹੋਇਆ ਵਾ ਵੀ ਅਸੀਂ ਜੀ ਫਿਰ ਵਿਚਾਰਦੇ ਹਾਂ ਤੇ ਅਸੀਂ ਵਿਚਾਰ ਕੇ ਦੁਬਾਰਾ ਆਉਂਦੇ ਹਾਂ, ਇਹ ਉਹਨਾਂ ਨੇ ਕਿਹਾ ਵਾ। ਅਸੀਂ ਫਿਰ ਵੀ ਗੱਲਬਾਤ ਤੋਂ ਜਿਹੜਾ ਵਾ ਇਹਨਾਂ ਨੂੰ ਭੱਜਣ ਨਹੀਂ ਦੇਣਾ ਚਾਹੁੰਦੇ ਵੀ ਇਹ ਨਾ ਕਹਿਣ ਵੀ ਇਹ ਕਿਸਾਨ ਜਿਹੜੇ ਗੱਲਬਾਤ ਤੋਂ ਕਿਸਾਨ ਆਗੂ ਭੱਜ।
ਜਿਵੇਂ ਇਹ ਗੱਲ ਵੀ ਹੈ ਕਿ ਪਾਰਲੀਮੈਂਟ 5 ਸਾਲ ਦਾ ਸਮਾਂ ਪੂਰਾ ਹੋ ਜਾਣਾ ਪਾਰਲੀਮੈਂਟ ਦਾ, ਪਾਰਲੀਮੈਂਟ ਤੋਂ ਬਿਨਾਂ ਐਮਐਸਪੀ ਦਾ ਕਾਨੂੰਨ ਸੰਭਵ ਕਿਵੇਂ?
ਹਾਂ ਵੇਖੋ, ਪਾਰਲੀਮੈਂਟ ਦਾ ਅਜੇ ਉਹ ਸਰਕਾਰ ਚੱਲ ਰਹੀ ਹੈ, ਅਜੇ ਕੋਈ ਆਪਣਾ ਚੋਣ ਜਾਬਤਾ ਨਹੀਂ ਲੱਗਾ। ਇਸ ਕਰਕੇ ਪਾਰਲੀਮੈਂਟ ਦਾ ਸੈਸ਼ਨ ਸੱਦ ਸਕਦੇ, ਸਪੈਸ਼ਲ ਸੱਦ ਕੇ ਤੇ ਇਹ ਕਾਨੂੰਨ ਪਾਸ ਕਰ ਸਕਦੇ ਆ। ਅਸਲ ਕੀ ਆ ਵੀ ਵਿਸ਼ਵ ਵਪਾਰ ਸੰਸਥਾ ਨੇ ਇਹਨਾਂ ਦੀ ਬਾਂਹ ਮਰੋੜੀ ਹੈ, ਕਾਰਪੋਰੇਟ ਨੇ ਇਹਨਾਂ ਦੀ ਬਾਂਹ ਮਰੋੜੀ ਹੋਈ ਹੈ। ਇਸ ਕਰਕੇ ਇਹ ਕਾਨੂੰਨ ਪਾਸ ਕਰਨ ਤੋਂ ਝਿਜਕ ਰਹੇ ਆ ਜਾਂ ਟਾਲਾ ਵੱਟ ਰਹੇ ਆ, ਕਿਉਂਕਿ ਕਾਰਪੋਰੇਟਾਂ ਦੇ ਇਹ ਕੰਮ ਸੇਵਾ ਉਹਨਾਂ ਦੀ ਕਰ ਰਹੇ ਆ, ਉਹਨਾਂ ਦੀ ਸੇਵਾ ਕਰ ਰਹੇ ਆ, ਚਾਹੇ ਉਹ ਕੋਈ ਵੀ ਆ, ਚਾਹੇ ਉਹ ਯੂਪੀ ਦੀ ਸਰਕਾਰਾਂ ਰਹੀਆਂ, ਚਾਹੇ ਇਹ ਮੋਦੀ ਸਰਕਾਰ 10 ਸਾਲ ਹੋ ਗਏ ਆ, ਇਹ ਸੇਵਾ ਤਾਂ ਉਹਨਾਂ ਦੀ ਕਰ ਰਹੇ ਆ। ਇਸ ਕਰਕੇ ਇਹਨਾਂ ਤੋਂ ਕੋਈ ਕਿਸੇ ਕਿਸਮ ਦੀ ਆਸ ਨਹੀਂ ਗੀ। ਇਸ ਕਰਕੇ ਇਹ ਅੜਚਣਿਆਂ ਵਿੱਚ ਜਾਂ ਤੇ ਕਿਸਾਨਾਂ ਲੋਕਾਂ ਨਾਲ ਖਲੋ ਜਾਣ, 140 ਕਰੋੜ ਲੋਕਾਂ ਨਾਲ ਖਲੋ ਜਾਣ, ਜਾਂ ਫਿਰ ਕਾਰਪੋਰੇਟਾਂ ਨਾਲ ਖਲੋਣ, ਇਹਦੇ ਵਿੱਚ ਇਹਨਾਂ ਨੂੰ ਫੈਸਲਾ ਕਰਨਾ ਪੈਣਾ।
ਜਦੋਂ ਤੁਸੀਂ ਕਾਲ ਦਿੱਤੀ ਸੀ ਦਿੱਲੀ ਜਾਣ ਦੀ, ਜਦੋਂ ਸ਼ੁਰੂ ਦੇ ਵਿੱਚ ਕਾਲ ਦਿੱਤੀ ਹੈ 13 ਫਰਵਰੀ ਦੀ, ਤਾਂ ਉਦੋਂ ਕੋਈ ਸਰਕਾਰ ਦੇ ਨਾਲ ਉਦੋਂ ਵੀ ਕੋਈ ਗੱਲਬਾਤ ਹੋਈ ਸੀ ਕੋਈ?
ਜਦੋਂ ਕਾਲ ਦਿੱਤੀ ਆ ਉਦੋਂ ਗੱਲਬਾਤ ਤਾਂ ਨਹੀਂ ਹੋਈ ਕੋਈ। ਇਹਨਾਂ ਨੇ ਮਤਲਬ ਸਾਨੂੰ 8 ਤਰੀਕ ਨੂੰ ਪਹਿਲੀ ਮੀਟਿੰਗ ਹੋਈ ਆ, ਦੂਜੀ 12 ਨੂੰ ਹੋਈ, ਤੀਜੀ 15 ਨੂੰ ਹੋਈ, ਚੌਥੀ 18 ਨੂੰ ਸੱਦੀ ਹੋਈ ਇਹਨਾਂ ਨੇ। ਪਹਿਲਾਂ ਇਹਨਾਂ ਕੋਈ ਕਾਲ ਨਹੀਂ ਕੀਤੀ, ਜਾਂ ਜਦੋਂ ਐਲਾਨ ਕੀਤਾ 2 ਜਨਵਰੀ ਨੂੰ ਐਲਾਨ ਕੀਤਾ ਸੀਗਾ, ਉਦੋਂ ਵੀ ਇਹਨਾਂ ਨੇ ਸਾਨੂੰ ਕੁਝ ਨਹੀਂ ਬੁਲਾਇਆ। ਇਸ ਕਰਕੇ ਸਰਕਾਰ ਦਾ ਜਿਹੜਾ ਰਵੱਈਆ ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਆ, ਲੋਕ ਵਿਰੋਧੀ ਆ, ਉਹ ਐ ਸਭ ਕੁਝ ਨੰਗਾ ਹੋ ਗਿਆ। ਫਿਰ ਆ ਜਿਹੜਾ ਆਂਦੇ ਵੀ ਲੋਕਤੰਤਰ ਆ, ਇਹ ਦੁਨੀਆ ਦਾ ਸਭ ਤੋਂ ਵੱਡਾ ਇੱਥੇ ਡੈਮੋਕ੍ਰੇਸੀ ਆ। ਆ ਡੈਮੋਕ੍ਰੇਸੀ ਦਾ ਜਿਸ ਤਰ੍ਹਾਂ ਇਹਨਾਂ ਨੇ ਜਲੂਸ ਕੱਢਿਆ, ਜਿਸ ਤਰ੍ਹਾਂ ਇਹਨਾਂ ਦਾ ਚਿਹਰਾ ਨੰਗਾ ਹੋਇਆ ਵਾ, ਉਹ ਸਾਰੀ ਦੁਨੀਆ ਨੇ ਵੇਖਿਆ ਵਾ। ਅਸੀਂ ਤੇ ਸੜਕ ਰੋਕਣ ਨਹੀਂ ਚਾਹੁੰਦੇ, ਅਸੀਂ ਤੇ ਹਰਿਆਣੇ 'ਚ ਕੁਝ ਨਹੀਂ ਰੋਕਣਾ, ਅਸੀਂ ਤੇ ਦਿੱਲੀ ਜਾਣਾ ਸੀ। ਤੇ ਇਹ ਬਲੌਕ ਕਰਨ ਦੀ ਕੀ ਲੋੜ ਸੀ? ਇਹ ਗੈਰ ਕਾਨੂੰਨੀ ਕੰਮ ਜਿਹੜਾ ਹਰਿਆਣਾ ਸਰਕਾਰ ਨੇ ਕੀਤਾ, ਕੇਂਦਰ ਸਰਕਾਰ ਦੀ ਸਹਾਇਤਾ ਕੀਤਾ, ਇਹਨਾਂ ਤੇ ਕਾਰਵਾਈ ਬਣਦੀ ਹੈ। ਅਸੀਂ ਤੇ ਦਿੱਲੀ ਜਾਣਾ, ਸਾਨੂੰ ਪ੍ਰੋਟੈਕਟ ਕਰਨ ਦਾ ਹੱਕ ਹੈ, ਸਾਨੂੰ ਪ੍ਰੋਟੈਕਟ ਕਰਨ ਦਾ ਹੱਕ ਦਿਓ। ਅਸੀਂ ਕੋਈ ਤੋੜ ਫੋੜ ਨਹੀਂ ਕਰਨਾ ਚਾਹੁੰਦੇ, ਸ਼ਾਂਤੀਪੂਰਨ ਸਾਡਾ ਅੰਦੋਲਨ ਆ, ਬਿਲਕੁਲ ਸ਼ਾਂਤੀਪੂਰਨ ਤਰੀਕੇ ਨਾਲ ਅਸੀਂ ਜਾ ਰਹੇ ਹਾਂ ਤੇ ਸਾਨੂੰ ਪ੍ਰੋਟੈਕਟ ਕਰਨ ਦਾ ਵੀ ਹੱਕ ਤੋਂ ਵਾਂਝਾ ਕੀਤਾ ਜਾ ਰਿਹਾ ਵਾ। ਸਭ ਤੋਂ ਵੱਡਾ ਗੈਰ ਲੋਕਤੰਤਰੀ ਤਰੀਕਾ ਜਿਹੜਾ ਅਪਣਾਇਆ ਜਾ ਰਿਹਾ ਵਾ, ਤੇ ਇਸ ਕਰਕੇ ਅਸੀਂ ਇਹਨੂੰ ਕਹਿ ਰਹੇ ਹਾਂ ਵੀ ਇਹ ਕੋਈ ਲੋਕਤੰਤਰ ਤਾਂ ਹੈ ਹੀ ਨਹੀਂਗਾ।
ਪਿਛਲੀ ਵਾਰ
ਅਸਲ 'ਚ ਇਹ ਸਰਮਾਏਦਾਰ ਦੀ ਤਾਨਾਸ਼ਾਹੀ ਇੱਥੇ ਰਾਜ ਚੱਲ ਰਿਹਾ ਜਿਹੜਾ।
ਜਦੋਂ ਪਿਛਲੀ ਵਾਰ ਕਿਸਾਨ ਜਥੇਬੰਦੀਆਂ ਦਿੱਲੀ ਗਈ ਸੀ, ਉਦੋਂ ਚਲੇ ਗਏ ਸੀ ਦਿੱਲੀ, ਹੁਣ ਰੋਕ ਲਏ ਗਏ। ਕੀ ਉਦੋਂ ਜਦੋਂ ਸਾਰੇ ਇਕੱਠੇ ਸੀ ਤਾਕਤ ਜ਼ਿਆਦਾ ਸੀ, ਹੁਣ ਤਾਕਤ ਡਿਵਾਈਡ ਹੋਣ ਦੇ ਕਰਕੇ ਦਿੱਕਤ ਆਈ?
ਨਹੀਂ ਦੇਖੋ, ਇਹਦੇ 'ਚ ਚਲੋ ਮੁਸ਼ਕਲਾਂ ਆਈਆਂ ਵਾ, ਉਹ ਠੀਕ ਹੈ ਗੱਲ ਵੀ ਇਕੱਠੇ ਇਕੱਠੇ ਹੁਣ ਵੀ ਇਕੱਠੇ ਹੀ ਆ। ਇਧਰ ਦੇਖੋ, ਮੰਗਾਂ ਇੱਕ ਆ, ਮੰਗਾਂ ਇੱਕ ਆ। ਅਸੀਂ ਇਹ ਮੋਰਚਾ ਸ਼ੁਰੂ ਕਰਤਾ ਵਾ, ਮੋਰਚਾ ਬਣ ਗਿਆ ਵਾ। ਇੱਥੇ ਜਿਹੜੇ ਆ ਲੱਖਾਂ ਲੋਕ ਜਿਹੜੇ ਆ ਮੋਰਚੇ 'ਚ ਸ਼ਾਮਲ ਆ, ਤੇ ਇਸ ਕਰਕੇ ਦੂਜੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੇ ਵੀ ਕੱਲ੍ਹ ਪ੍ਰੋਟੈਸਟ ਕੀਤੇ ਆ, ਮੋਰਚੇ ਦੇ ਹੱਕ 'ਚ ਕੀਤੇ ਆ, ਤੇ ਉਹਨਾਂ ਨੂੰ ਵੀ ਜਿਹੜਾ ਵਾ ਇਹ ਚਾਹੀਦਾ ਵਾ ਵੀ ਉਹ ਮੋਰਚੇ ਇਹ ਜਿਹੜੀਆਂ ਇਹਨਾਂ ਸਾਰੀਆਂ ਮੰਗਾਂ ਸਾਡੀਆਂ ਸਾਂਝੀਆਂ ਉਹਦੇ 'ਚ ਆਉਣ, ਸਾਡਾ welcome ਆ, ਆਉਣਾ ਚਾਹੀਦਾ ਵਾ। ਇਸ ਕਰਕੇ ਇਹ ਜੋ ਮੋਰਚਾ ਵਾ ਇਹ ਬਿਲਕੁਲ ਲੋਕਾਂ ਦੀ ਲੋੜ ਆ, ਤੇ ਇਸ ਸਮੇਂ ਤੇ ਚਾਹੀਦਾ ਹੀ ਮੋਰਚਾ। ਇਹ ਮਤਲਬ ਇਹ ਨਹੀਂਗਾ ਵੀ ਇਹ ਸਮਾਂ ਨਹੀਂ ਹੈਗਾ ਮੋਰਚੇ ਵਾਸਤੇ, ਇਹੀ ਸਮਾਂ ਸੀਗਾ, ਇਸ ਤੋਂ ਅਗਾਂਹ ਸਮਾਂ ਮੁੜ ਕੇ ਸ਼ਾਇਦ ਨਾ ਲੱਗੇ।
ਉਹ ਕਾਹਤੋਂ ਵੀ ਸਰਕਾਰ 5 ਸਾਲ ਪੂਰੇ ਹੋ ਜਾਣਗੇ?
ਹਾਂ, ਉਹ ਤੋਂ ਅਗਾਂਹ ਇਲੈਕਸ਼ਨ ਹੋ ਜਾਣੀ ਆ, ਮਤਲਬ ਅਗਾਂਹ ਫਿਰ ਮਤਲਬ ਆਹ ਸਮਾਂ ਜਿਹੜਾ ਸਾਨੂੰ ਢੁਕਵਾਂ ਲੱਗਾ ਵਾ ਵੀ ਇਹ ਵਕਤ ਸਮਾਂ ਬਿਲਕੁਲ ਢੁਕਵਾਂ ਵਾ ਕਿ ਸਰਕਾਰ ਤੇ ਜਿਹੜਾ ਵਾ ਆਪਣੀਆਂ ਮੰਗਾਂ ਦਾ ਵਾਸਤੇ ਜਿਹੜਾ ਆਪਣਾ ਜਿਹੜਾ ਸੰਘਰਸ਼ ਆ ਤੇਜ਼ ਕਰਕੇ ਮਨਾਇਆ ਜਾ ਸਕਦਾ।
ਤੇ ਦੂਜੇ ਸੰਗਠਨਾਂ ਨਾਲ ਗੱਲ ਨਹੀਂ ਕੀਤੀ ਸੀ ਦਿੱਲੀ ਜਾਣ ਤੋਂ ਪਹਿਲਾਂ, ਜਾਂ ਹੋਇਆ ਸੀ ਕੋਈ ਰਾਬਤਾ?
ਨਹੀਂ, ਰਾਬਤਾ ਹੋਇਆ ਸੀਗਾ, ਸਾਹੀ ਕਮੇਟੀਆਂ ਬਣਾਈਆਂ ਹੋਈਆਂ ਸੀ, ਸਾਰਿਆਂ ਨਾਲ ਰਾਬਤਾ ਕੀਤਾ ਵਾ, ਉਗਰਾਹਾਂ ਸਾਹਿਬ ਨਾਲ ਵੀ ਕੀਤਾ ਸੀਗਾ, ਇੱਧਰ ਇਹਨਾਂ ਨਾਲ ਵੀ ਸੰਯੁਕਤ ਮੋਰਚੇ ਨਾਲ ਵੀ ਕੀਤਾ ਸੀਗਾ, ਪਰ ਉਹ ਉਧਰੋਂ ਕੋਈ ਹਾਂ ਪੱਕੀ ਹੁੰਗਾਰਾ ਨਹੀਂ ਆਇਆ। ਉਹ ਕਹਿ ਰਹੇ ਸੀ ਵਿਚਾਰਦੇ ਆ, ਸੋਚਦੇ ਆ, ਨਾਲ ਇਹ ਕਹਿ ਰਹੇ ਸੀਗੇ, ਕਈ ਤੇ ਇਹ ਵੀ ਕਹਿ ਰਹੇ ਸੀ ਵੀ ਇਹ ਸਮਾਂ ਹੀ ਨਹੀਂ ਹੈਗਾ।
ਤੁਸੀਂ ਜੋਗਿੰਦਰ ਸਿੰਘ ਉਗਰਾਹਾਂ ਦੀ ਕੱਲ੍ਹ ਵਾਲੀ ਸਪੀਚ ਸੁਣੀ ਹੈ?
ਹਾਂ, ਸੁਣੀ।
ਜੀ।
ਠੀਕ ਹੈ, ਬਿਲਕੁਲ ਉਹਨਾਂ ਨੇ ਠੀਕ ਕਿਹਾ ਵਾ ਵੀ ਜੋ ਵੀ ਹੈਗਾ ਵੀ ਅਸੀਂ ਜਿਹੜਾ ਵਾ ਜੇ ਸੰਯੁਕਤ ਮੋਰਚੇ ਨੂੰ ਕਵਾਂਗੇ ਵੀ ਸੰਯੁਕਤ ਮੋਰਚਾ ਜੇ ਐਲਾਨ ਕਰ ਦਿੰਦਾ ਦਿੱਲੀ ਦਾ, ਇਹ ਮਤਲਬ ਮੋਰਚੇ ਦਾ, ਤੇ ਜੇ ਨਹੀਂ ਵੀ ਕਰਦਾ ਤੇ ਫਿਰ ਅਸੀਂ ਆਪਣੀ ਜਥੇਬੰਦੀ ਨੂੰ ਕੋਈ ਫੈਸਲਾ ਕਰਾਂਗੇ। ਉਹਨਾਂ ਚਲੋ ਠੀਕ ਕਿਹਾ ਵਾ ਉਹਨਾਂ, ਜੋ ਵੀ ਆਪਣੀ ਉਹ ਤਾਲਮੇਲ ਦੇ ਰੂਪ 'ਚ ਭਾਵੇਂ ਹੋਵੇ, ਭਾਵੇਂ ਕਿਸ ਤਰੀਕੇ ਨਾਲ ਮੰਗਾਂ ਸਾਂਝੀਆਂ ਵਾ, ਤਾਲਮੇਲ ਰੂਪ 'ਚ ਆਉਂਦੇ ਆ, ਅਸੀਂ ਸਵਾਗਤ ਕਰਾਂਗੇ ਸਾਰਿਆਂ ਦਾ।
ਜੀ, ਧੰਨਵਾਦ ਪੰਨੂ ਸਾਹਿਬ।
ਧੰਨਵਾਦ ਜੀ।
ਦੋਸਤੋ, ਮੇਰੇ ਨਾਲ ਸਤਨਾਮ ਸਿੰਘ ਪੰਨੂ ਸਾਹਿਬ ਜੁੜੇ ਹੋਏ ਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਸ਼ੰਭੂ ਬਾਰਡਰ ਧਰਨਾ ਲਾਈ ਬੈਠੀ ਹੈ ਕਿ ਦਿੱਲੀ ਜਾਵਾਂਗੇ। ਸਰਕਾਰ ਦੇ ਨਾਲ ਲਗਾਤਾਰ ਰਾਬਤਾ ਬਣ ਰਿਹਾ, ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਰਾਤ ਵੀ ਮੀਟਿੰਗ ਹੋਈ ਸੀ ਤੇ ਐਤਵਾਰ ਨੂੰ ਫਿਰ ਮੀਟਿੰਗ ਹੈ। ਹੁਣ ਵੇਖਣ ਵਾਲਾ ਹੋਊਗਾ ਕਿ ਜਿਹੜੀ ਉਹ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਹੈ ਉਹ ਸਿਰੇ ਚੜ੍ਹਦੀ ਹੈ ਜਾਂ ਹਜੇ ਹੋਰ ਸਮਾਂ ਸਰਕਾਰ ਵੱਲੋਂ ਲਿਆ ਜਾ ਸਕਦਾ ਮਾਮਲੇ ਵਿਚਾਰਨ ਦੇ ਲਈ।